ਡੋਲਦੇ ਨਹੀਂ, ਉਹ ਮੂੰਹੋਂ ਬੋਲਦੇ ਨਹੀਂ, ਬੋਲਦੇ ਨਹੀਂ, ਉਹ ਮੂੰਹੋਂ ਬੋਲਦੇ ਨਹੀਂ। ਜਿੰਨਾ ਰੱਖੀਆਂ ਤੇਰੇ ਤੇ ਮਾਈ ਡੋਰਾਂ, ਉਹ ਤੇ ਕਦੇ ਡੋਲਦੇ ਨਹੀਂ। ਜਿਹੜੇ ਤੇਰੇ ਤੇ ਮਾਈ ਡੋਰਾਂ, ਉਹ ਤੇ ਕਦੇ ਡੋਲਦੇ ਨਹੀਂ। ਉਹ ਜਿਹੜੇ ਜਿਹੜੇ ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਸਾਰੇ ਬੋਲੋ ਉਹ ਮਿਲ ਕੇ ਬੋਲੋ ਉਹ ਮੋਨੂ ਬੋਲੇ ਮੈਂ ਵੀ ਬੋਲਾਂ ਤੁਸੀਂ ਵੀ ਬੋਲੋ ਉਹ ਮੋਨੀ ਬੋਲੇ ਮੈਂ ਵੀ ਬੋਲਾਂ ਉਹ ਜੈ ਮਾਤਾ ਦੀ, ਜਿਨ੍ਹਾਂ ਰੱਖੀਆਂ ਤੇਰੇ ਤੇ ਮਾਈ ਡੋਰਾਂ,
ਜੈ ਮਾਤਾ ਦੀ, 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 ਜੈ ਮਾਤਾ ਦੀ। ਉਹ ਤੇ ਕਦੇ ਡੋਲਦੇ ਨਹੀਂ। ਜਿਨ੍ਹਾਂ ਰੱਖੀਆਂ ਤੇਰੇ ਤੇ ਮਾਈ ਡੋਰਾਂ, ਉਹ ਤੇ ਕਦੇ ਡੋਲਦੇ ਨਹੀਂ।
ਉਹ ਜਿਹੜੇ ਜਿਹੜੇ ਘਰ ਵਿੱਚ ਜੋਤ ਤੇਰੀ ਜਗਦੀ,
ਜਿਹੜੇ ਘਰ ਵਿੱਚ ਜੋਤ ਤੇਰੀ ਜਗਦੀ,
ਉਹਨਾਂ ਨੂੰ ਮੁਸੀਬਤਾਂ ਦੀ ਹਵਾ ਵੀ
ਨਾ ਲੱਗਦੀ। ਕਿਹੜਾ ਏ ਕਮਾਲ ਮਾਂ ਇਸ ਨਾਲੋਂ ਵੱਧ ਹੋਰ ਤੇਰੇ ਜਿਨ੍ਹਾਂ ਦੀਆਂ ਦੂਰੀਆਂ ਥੋੜਾਂ, ਉਹ ਤੇ ਕਦੇ ਡੋਲਦੇ ਨਹੀਂ।
ਕਿਹੜਾ ਏ ਕਮਾਲ?
ਜਿਨ੍ਹਾਂ ਰੱਖੀਆਂ ਤੇਰੇ ਤੇ ਮਾਈ ਡੋਰਾਂ, ਉਹ ਤੇ ਕਦੇ ਡੋਲਦੇ ਨਹੀਂ। ਉਹ ਪ੍ਰੇਮ ਸੇ ਬੋਲੋ, ਉਹ ਸਾਰੇ ਬੋਲੋ, ਉਹ ਮਿਲ ਕੇ ਬੋਲੋ, ਕੋਈ ਮੁੱਲ ਨਹੀਂ ਲੱਗਦਾ ਦੀਵਾਨੀ ਕਸਦੀ। ਉਹ ਬਾਤ ਕਹਿੰਦੇ, ਸੰਤਾਪ ਕਹਿੰਦੇ, ਉਹ ਜੈ ਮਾਤਾ ਦੀ, ਉਹ ਜੈ ਮਾਤਾ ਦੀ, ਜੇ ਕਰੇ।
ਇੱਧਰ ਸਾਈਡ ਤੇ ਹੋ।
ਪਾਪਾ ਨੂੰ ਫੜਾ ਦਿਓ।
ਮਾਫ ਕਰਿਓ, ਮਾਫ ਕਰਿਓ, ਮਾਫ ਕਰਿਓ, ਮਾਫ ਕਰ ਦਿਓ, ਮਾਫ ਕਰ ਦਿਓ, ਮਾਫ ਕਰ ਦਿਓ, ਮੇਰੇ ਤੇ ਕਿਰਪਾ ਕਰ, ਮੈਨੂੰ ਮਾਫ ਮੇਰੇ ਤੇ ਕਿਰਪਾ ਕਰ, ਕਿਰਪਾ ਕਰ।
ਪਾਪਾ। ਕਿੱਥੇ ਹੈ?
ਭਾਜੀ, ਇੱਧਰ ਵੇਖਿਓ ਇੱਕ ਮਿੰਟ, ਇੱਕ ਵਾਰੀ ਕਰਿਓ ਦੁਬਾਰਾ। ਅੰਦਰ ਕਿੰਨੇ ਵਜੇ ਹੋਣੀ ਜੋਤਾਂ? ਅੰਦਰ ਕਿੰਨੇ ਵਜੇ ਹੋਣੀ ਆ? ਤਿੰਨ ਜਾਣੇ ਨਹੀਂ, ਕਿੰਨੇ ਵਜੇ ਹੋਣੀ ਅੰਦਰ? ਜੀ ਕੰਜਕਾ ਫੋਟੋ।
ਆਹੋ, ਚਲੋ।
ਜੈ ਮਾਤਾ ਦੀ ਜੀ। ਮੈਂ ਆਸ਼ੀਸ਼ ਮਲਹੋਤਰਾ ਸਾਰੀ ਸੰਗਤ ਨੂੰ ਸਮੂਹ ਕਾਲੀ ਦੁਆਰਾ ਦੇ ਸੇਵਾਦਾਰਾਂ ਵੱਲੋਂ ਮਾਂ ਦੀ ਅਸ਼ਟਮੀ ਦੀ ਬਹੁਤ ਬਹੁਤ ਵਧਾਈ ਹੋਏ। ਘਰ ਘਰ ਮਹਾਮਾਈ ਕੰਜਕਾਂ ਦੇ ਰੂਪ 'ਚ ਫੇਰਾ ਪਾਏ ਤੇ ਸਭ ਦੇ ਦੁੱਖ ਤਕਲੀਫਾਂ ਸੰਕਟ ਦੂਰ ਕਰੇ, ਸਭ ਦੀਆਂ ਝੋਲੀਆਂ ਭਰੇ, ਇਹੋ ਹੀ ਅਰਦਾਸ ਹੈ। ਕਿਉਂਕਿ ਮਾਂ ਜਾਣਦੀ ਹੈ ਤੈਨੂੰ ਕੀ ਲੋੜ ਹੈ, ਤੈਨੂੰ ਕਿਸ ਚੀਜ਼ ਦੀ ਥੋੜ ਹੈ। ਔਰ ਉਹਦੇ ਚਰਨ ਪੈਣੇ ਨੇ, ਸਾਰੀਆਂ ਥੋੜਾਂ ਦੂਰ ਹੋ ਜਾਣੀਆਂ ਨੇ। ਪਰ ਇੱਕ ਚੀਜ਼ ਦਾ ਮੈਸੇਜ ਅਵਸ਼ਯ ਹੈ ਕਿ ਘਰ ਕੰਜਕਾਂ ਜਿਹੜੇ ਨਹੀਂ ਜੰਮਣ ਦਿੰਦੇ, ਉਹਨਾਂ ਨੂੰ ਕੰਜਕਾਂ ਮਨਾਉਣ ਦਾ ਕੀ ਹੱਕ ਹੈ? ਤੇ ਮਾਵਾਂ ਭੈਣਾਂ ਦੀ ਜਿਹੜੇ ਨਾ ਕਰਨ ਇੱਜ਼ਤ, ਦਰ ਮਾਂ ਦੇ ਆਉਣ ਦਾ ਕੀ ਹੱਕ ਹੈ? ਆਪਣੀ ਮਾਂ ਦਾ ਜਿਹੜੇ ਨੀ ਮਾਣ ਕਰਦੇ, ਇਸ ਮਾਂ ਨੂੰ ਮਨਾਉਣ ਦਾ ਕੀ ਹੱਕ ਹੈ? ਤੇ ਮਾਂ ਬਾਪ ਅੱਗੇ ਜੋ ਨਹੀਂ ਝੁਕ ਸਕਦੇ, ਇੱਥੇ ਸੀਸ ਝੁਕਾਉਣ ਦਾ ਕੀ ਹੱਕ ਹੈ? ਸੋ ਕੰਜਕਾਂ ਦਾ ਆਸ਼ੀਰਵਾਦ ਮੰਗਦੇ ਹਾਂ ਆਪਾਂ। ਮਹਾਮਾਈ ਸਭ ਦੇ ਘਰਾਂ 'ਚ, ਸਭ ਦੇ ਘਰਾਂ 'ਚ ਬਰਕਤ ਬਖਸ਼ੇ। ਜੈ ਮਾਤਾ ਦੀ।